ਇੱਕ ਪਾਲੀ ਭੁਪਿੰਦਰ ਸਿੰਘ ਹੈ।
ਹਾਂ, ਹੈਗੇ ਜੀ।
ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਮੈਂ ਜਿੰਨਾ ਕੁ ਜਾਣਦਾ, ਮੈਨੂੰ ਇੰਨਾ ਕੁ ਪਤਾ ਹੈ ਕਿ ਪਾਲੀ ਭੁਪਿੰਦਰ ਸਿੰਘ ਉਹ ਬੰਦਾ ਹੈ ਜਿਹੜੇ ਕਿਸੇ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਹੁੰਦੇ ਸੀ।
ਜੀ।
ਔਰ ਇਹਨਾਂ ਨੇ ਜਿਹੜੀ ਉਹ ਇੱਕ ਆਪਣਾ ਲੋਕ ਰਾਇ ਪੈਦਾ ਕਰਨੀ ਸ਼ੁਰੂ ਕੀਤੀ ਸੀ, ਉੱਥੇ ਉਹ ਇਹਨਾਂ ਦੀ ਮਦਦ ਕਰਦੇ ਹੁੰਦੇ ਸੀ।
ਜੀ।
ਪਾਲੀ ਭੁਪਿੰਦਰ ਸਿੰਘ ਹੋਰਾਂ ਨੇ ਇੱਕ ਜਿਹੜੀ ਪੋਸਟ ਪਾਈ ਹੈ, ਮੈਨੂੰ ਪੜ੍ਹ ਕੇ ਉਹਦੇ ਤੇ ਨਾ ਬੜੀ ਆਉਂਦੀ ਹੈ।
ਜੀ।
ਕਹਿੰਦੇ, ਯਾਰ ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ।
ਕਿਹਦੇ ਨਾਲ?
ਇਹ ਗਾਂਹ ਸੁਣਿਓ ਤੁਸੀਂ।
ਅੱਛਾ ਜੀ।
ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ, ਕੁਝ ਨਹੀਂ ਕਰਦਾ ਪਰ ਫੇਰ ਵੀ ਸਦਾ ਚਰਚਾ ਵਿੱਚ ਰਹਿੰਦਾ ਹੈ।
ਜੀ।
ਇਹ ਕਿਸੇ ਦੀ ਗੱਲ ਨਹੀਂ ਕਰਦਾ ਪਰ ਸਾਰੇ ਇਹਦੀ ਗੱਲ ਕਰਦੇ ਨੇ।
ਜੀ।
ਇਹ ਆਰਾਮ ਨਾਲ ਆਪਣੇ ਕੰਮ ਧੰਦਿਆਂ 'ਚ ਤੁਰਿਆ ਫਿਰਦਾ ਹੈ ਤੇ ਇੱਧਰ ਪੂਰੇ ਪੰਜਾਬ ਦੀ ਰਾਜਨੀਤੀ ਇਸ ਦੁਆਲੇ ਤੁਰੀ ਫਿਰਦੀ ਹੈ।
ਜੀ।
ਕੇਂਦਰ ਸਰਕਾਰ, ਸੂਬਾ ਸਰਕਾਰ, ਵਿਰੋਧੀ, ਵਿਰੋਧੀਆਂ ਦੇ ਬੁਲਾਰੇ, ਬਾਗੀ, ਪੰਥਕ, ਏਜੰਸੀਆਂ, IT cell, ਅਖਬਾਰ, ਚੈਨਲ, ਰਾਜਨੀਤੀ ਮਾਹਰ, ਫੇਸਬੁੱਕੀ ਵਿਦਵਾਨ। ਗੱਲ ਕੀ, ਸਭ ਦਾ ਇੱਕੋ ਹੀ ਟਾਰਗੇਟ ਹੈ, ਸੁਖਬੀਰ ਸਿੰਘ ਬਾਦਲ।
ਜੀ। ਬਾਦਲ।
ਜੇ ਇੰਨੇ ਲੋਕ ਰਲ ਕੇ ਮੇਰੇ ਪਿੱਛੇ ਪਏ ਹੁੰਦੇ, ਮੈਂ ਜਿਉਂਦਾ ਹੀ ਜੀ ਅਮਰ ਹੋ ਗਿਆ ਹੁੰਦਾ। ਲੱਗਦਾ ਜਿਵੇਂ ਹੁਣ ਪੰਜਾਬ ਦੇ ਲੋਕਾਂ ਕੋਲ ਕੰਮ ਧੰਦੇ, ਨੌਕਰੀਆਂ, ਵਪਾਰ, ਰਿਸ਼ਤੇਦਾਰੀਆਂ, ਜੰਮਣੇ ਮਰਨੇ ਸਭ ਮੁੱਕ ਗਏ ਤੇ ਕਰਨ ਵਾਲਾ ਇੱਕੋ ਹੀ ਕੰਮ ਰਹਿ ਗਿਆ, ਇਹਦੀ ਚਰਚਾ।
ਜੀ।
ਅੱਜ ਕਿਸੇ ਨੂੰ ਰੱਬ ਇੰਨਾ ਨਹੀਂ ਚਾਹੀਦਾ, ਮੋਕਸ਼ ਇੰਨਾ ਨਹੀਂ ਚਾਹੀਦਾ, ਪਿਆਰ, ਮੁਹੱਬਤ, ਸਕੂਨ, ਖੁਸ਼ੀ ਕੁਝ ਨਹੀਂ ਚਾਹੀਦਾ ਜਿੰਨਾ ਸਭ ਨੂੰ ਸੁਖਬੀਰ ਚਾਹੀਦਾ ਹੈ।
ਜੀ। ਚਾਹੀਦਾ ਹੈ।
ਕਿਸੇ ਨੂੰ ਉਹ ਅਕਾਲੀ ਦਲ ਚੋਂ ਬਾਹਰ ਚਾਹੀਦਾ ਹੈ, ਕਿਸੇ ਨੂੰ ਉਹ ਅੰਦਰ ਚਾਹੀਦਾ ਹੈ, ਕਿਸੇ ਨੂੰ ਉਹ ਛਾਂਗਿਆ ਚਾਹੀਦਾ ਹੈ, ਕਿਸੇ ਨੂੰ ਥੱਲੇ ਲੱਗਿਆ ਚਾਹੀਦਾ ਹੈ, ਕਿਸੇ ਨੂੰ ਉੱਤੇ ਉੱਠਿਆ ਚਾਹੀਦਾ ਹੈ।
ਹਾਂ। ਅੰਦਰ ਚਾਹੀਦਾ ਹੈ। ਕਿਸੇ ਨੂੰ ਜੀ।
ਹਾਲੇ ਮੈਨੂੰ ਪਤਾ ਨਹੀਂ ਜੇ 11 ਮੁਲਕਾਂ ਦੀ ਪੁਲਿਸ ਦੇ ਨਾਲ ਨਾਲ ਉਹ ਇੰਟਰਪੋਲ, ਨਾਸਾ, ਟਰੰਪ ਤੇ ਯੂਕਰੇਨ ਨੂੰ ਵੀ ਚਾਹੀਦਾ ਹੋਵੇ।
ਜੀ। ਹਾਂ।
ਤੇ ਕਮਾਲ ਦੀ ਗੱਲ ਇਹ ਹੈ ਕਿ ਕੋਈ ਸੋਚਦਾ ਵੀ ਨਹੀਂ ਕਿ ਉਹ ਸਭ ਨੂੰ ਕਿਉਂ ਚਾਹੀਦਾ ਹੈ।
ਜੀ।
ਅੱਜ ਕੇਂਦਰ ਤੇ ਪੰਜਾਬ ਦੀ ਰਾਜਨੀਤੀ ਦਾ ਸਟਾਕ ਮਾਰਕੀਟ ਵਿੱਚ ਇੰਨਾ ਪੈਸਾ ਨਹੀਂ ਲੱਗਿਆ ਹੋਣਾ ਜਿੰਨਾ ਇਸ ਬੰਦੇ ਦੇ ਵਾਪਸ ਆਉਣ ਤੇ ਰੋਕਣ ਤੇ ਲੱਗਿਆ ਹੋਇਆ ਹੈ।
ਜੀ।
ਸਭ ਦਾ ਬਾਣੀਏ ਨੇ ਜੱਟ ਢਾਹ ਲਿਆ, ਉੱਤੇ ਪਏ ਦਾ ਕਲੇਜਾ ਧੜਕੇ ਵਾਲਾ ਹਾਲ ਹੈ।
ਹਾਲ ਹੈ।
ਉਸ ਤੋਂ ਵੀ ਵੱਧ ਇਸ ਵੇਲੇ ਦੀ ਰਾਜਨੀਤੀ ਵਿੱਚ ਥੱਲੇ ਕੌਣ ਡਿੱਗਾ ਹੋਊ।
ਜੀ।
ਪਰ ਇੰਨਾ हुआ कि किसी पार्टी के नेता जब रोते हैं तो हाई कमान कहता है, चुप हो जा, वरना सुखबीर आ जाएगा।
चुप हो जा, आ जाएगा। ਉਹੀ ਗੱਲ ਹੋ ਗਈ, सो जा बेटा, नहीं तो गब्बर आ जाएगा। ਹਾਂ।
ਉਹਦੀ ਕਦੇ ਲੱਤ ਤੇ ਪਲਾਸਟਰ ਲੱਗ ਜਾਂਦਾ ਹੈ, ਕਦੇ ਮੋਢੇ ਮੋਢੇ ਤੇ, ਪਰ ਉਖੜ ਪੰਜਾਬ ਦੀ ਸਾਰੀ ਸਿਆਸਤ ਜਾਂਦੀ ਹੈ।
ਮੋਢਾ ਉਤਰ ਜਾਂਦਾ ਹੈ। ਸਿਆਸਤ ਜਾਂਦੀ ਹੈ।
ਸੱਚੀ ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ।
ਹਾਂ।
ਕਿਤੇ ਨਹੀਂ, ਪਰ ਲੱਗਦਾ ਹੈ ਜਿਵੇਂ ਸਭ ਕਿਤੇ ਇਹੀ ਹੈ।
ਇਹੀ ਹੈ।
ਹੁਣ ਕੀ ਕਰੋਗੇ ਜੀ? ਮੈਨੂੰ ਹੁਣ ਮੇਰਾ ਖਿਆਲ ਬੱਲ ਸਾਹਿਬ ਨੂੰ ਸੁਨੇਹਾ ਮਿਲ ਗਿਆ ਹੋਣਾ ਵੀ ਇਹ ਬੋਲਦਾ ਕਿਉਂ ਨਹੀਂ?
ਬੋਲਦਾ ਕਿਉਂ ਨਹੀਂ?
ਇਸ ਕਰਕੇ ਨਹੀਂ ਬੋਲਦਾ।
ਇਸ ਕਰਕੇ ਨਹੀਂ।
ਕਿਉਂਕਿ ਬਗੈਰ ਬੋਲੇ ਤੋਂ ਜਿਹੜੇ ਬੰਦੇ ਦੀ ਚਰਚਾ ਹੁੰਦੀ ਹੈ, ਮੇਰੇ ਖਿਆਲ ਮੁਤਾਬਕ।
ਤੇ ਉਹਨੂੰ ਬੋਲਣ ਦੀ ਕੀ ਲੋੜ ਹੈ?
ਉਹ he is in news, he is in society.
ਵੀ ਸਭ ਕੁਝ ਮੈਂ ਕਹਿੰਦਾ ਬਿਲਕੁਲ।
he is living.
ਹੁਣ ਇਹਦੇ 'ਚ ਤੁਸੀਂ ਅਗਲੀ ਗੱਲ ਦੇਖੋ ਵੀ ਜੇ ਕਿਤੇ ਇੰਨੀ ਪਬਲਿਸਿਟੀ ਕਰਨੀ ਹੋਵੇ ਅਰਬਾਂ ਰੁਪਈਏ ਲੱਗ ਜਾਣ, ਬਗੈਰ ਇਸ਼ਤਿਹਾਰ ਦਿੱਤੇ ਤੋਂ ਯਾਰ ਉਹਦੀ ਪਬਲਿਸਿਟੀ ਹੋਈ ਜਾਂਦੀ।
ਤਾਂ ਅਰਬਾਂ ਲੱਗ ਜਾਣ। ਬਿਲਕੁਲ ਹੋਈ ਜਾਂਦੀ ਹੈ।
ਇਸ ਕਰਕੇ ਮਤਲਬ ਉਹ ਕਹਿੰਦੇ ਹੁੰਦੇ ਨਾ ਵੀ ਜਿਉਂਦਾ ਹਾਥੀ ਲੱਖ ਦਾ ਤੇ ਪੂਰਾ ਹੋਇਆ 1.25 ਲੱਖ ਦਾ।
1.25 ਲੱਖ ਦਾ।
ਇਹ ਮਤਲਬ ਚੁੱਪ ਕੀਤਾ ਹੋਇਆ ਮਤਲਬ ਜਿਹੜਾ ਹੈਗਾ ਉਹ ਜ਼ਿਆਦਾ ਮੇਰਾ ਖਿਆਲ ਆ ਵੀ ਇਹਦੀ ਚਰਚਾ ਹੋ ਰਹੀ ਹੈ।
ਚਰਚਾ ਹੋ ਰਹੀ।
ਜੀ।